ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪੂਰੀ ਕਰ ਲੈਣ ਦੋ, ਕਰ ਲੈਣ ਦੋ ਸਰ, ਕਰ ਲੈਣ ਦੋ, ਕਰ ਲੈਣ ਦੋ।
ਲੈ ਫੜ ਕੇ ਲਿਆ, ਫੜ ਕੇ ਲਿਆ ਇਹਨੂੰ।
ਫੜ ਕੇ ਧੱਕਾ ਹੋ ਰਿਹਾ ਸਰ, ਧੱਕਾ ਹੋ ਰਿਹਾ।
ਧੱਕਾ ਹੋ ਰਿਹਾ,
ਮਿਲੀ ਹੋਈ ਆ ਪੁਲਿਸ, ਮਿਲੀ ਹੋਈ ਆ।
ਯਾਰ, ਪਿੱਛੇ ਹੋ, ਦੂਰੋਂ ਛੋੜ ਛੋੜ ਆ ਰਿਹਾ ਗੱਡੀ ਦਾ।
ਉਸ ਫੈਮਿਲੀ ਨੂੰ ਜਿਨ੍ਹਾਂ ਵੱਲੋਂ ਆਰੋਪ ਲਗਾਏ ਜਾ ਰਹੇ ਸੀਗੇ ਕਿ ਸਾਡੀ ਜਗ੍ਹਾ ਦੇ ਉੱਤੇ ਜਿਹੜੀ ਹੈ
ਨਜਾਇਜ਼ ਆ, ਚਲਾ ਦੋ।
ਚੈਨਲ ਤੇ ਕਬਜ਼ੇ ਤੁਸੀਂ ਕਰ ਰਹੇ ਹੋ?
ਨਜਾਇਜ਼। ਕਬਜ਼ੇ ਕਰਵਾ ਰਹੇ ਹੋ।
ਕਬਜ਼ੇ ਤੂੰ ਕਰ ਰਿਹਾ।
ਕਬਜ਼ੇ ਕਰਵਾ ਰਹੇ ਹੋ।
ਵਿੱਚ ਬੈਠ, ਚੱਲ ਚੱਲ, ਵਿੱਚ ਬੈਠ। ਚੱਲ ਪਿੱਛੋਂ ਭਾਈ, ਪਿੱਛੋਂ ਸਾਈਡ ਤੇ। ਚਲੋ ਚਲੋ ਕਾਕਾ, ਚਲੋ ਚਲੋ ਚਲੋ।
ਹਾਂਜੀ ਸਰ।
ਉਹ ਰਸਤਾ ਦੇਣ ਦੋ ਯਾਰ। ਕੁਛ ਨਹੀਂ ਹੈਗਾ ਵੀ ਇਹਨੇ ਕਬਜ਼ਾ ਕਰਦੇ ਫੜ ਲਏ, ਪਰਚਾ ਦਰਜ ਇਹਨਾਂ ਦੇ।
ਨਹੀਂ ਸਰ, ਤੁਸੀਂ ਉਹਦੇ ਇਦਾਂ
ਨਹੀਂ, ਕਬਜ਼ਾ ਕਾਹਦੇ ਤੇ ਕਰ ਰਹੇ ਸੀਗੇ?
ਇਹ ਜਗ੍ਹਾ ਤੇ ਕਬਜ਼ਾ ਕਰ ਰਹੇ ਸੀ।
ਖੜ ਕੇ ਇੱਕ ਵਾਰੀ ਗੱਲ ਦਾ ਜਵਾਬ ਦੇ ਦਿਓ ਜੀ, ਇੱਕ ਮਿੰਟ।
ਉਹ ਨਹੀਂ,
ਸਰ।
ਸੁਖਵਿੰਦਰ ਜੀ, ਇੱਕ ਮਿੰਟ, ਗੱਲ ਦਾ ਜਵਾਬ ਦੇ ਦਿਓ ਜੀ ਪਹਿਲਾਂ।
ਜਵਾਬ ਤਾਂ ਦੇ ਦਿਓ ਸਰ।
ਇੱਕ ਮਿੰਟ ਜੀ।
ਹਾਂ, ਕੀ ਗੱਲ? ਆਹ SHO ਸਾਹਿਬ।
ਜੀ, ਤੁਸੀਂ ਸੁਖਵਿੰਦਰ ਜੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਸਰ ਅਰੈਸਟ ਕੀਤਾ ਗਿਆ ਤੁਹਾਡੇ ਵੱਲੋਂ?
SHO ਸਾਹਿਬ ਨਾਲ
ਉਹਨਾਂ ਦੇ FIR ਦਰਜ ਹੈ, 109 ਨੰਬਰ FIR ਦਰਜ ਹੈ ਉਹਨਾਂ ਦੇ। ਉਹ ਆਪ ਹੀ ਕਬਜ਼ਾ ਕਰ ਰਹੇ ਸੀ, ਇੱਥੇ ਰੌਲਾ ਪਾ ਕੇ ਡਰਾਮਾ ਕਰ ਰਹੇ ਸੀ।
ਅੱਛਾ, ਮਤਲਬ ਉਹ ਆਪ ਉਹਨਾਂ
ਪਰਚਾ ਉਹਨਾਂ ਦੀ ਦਰਜ ਹੈ, 109 ਨੰਬਰ FIR ਦੋਨਾਂ ਤੇ ਦਰਜ ਹੈ।
109 ਨੂੰ FIR।
ਜੇ ਸਾਡੀ ਮੰਗੋਗੇ ਤੇ ਸਾਡੀ ਡਿਲੀਟ ਹੋ ਜਾਣੀ ਹੈ। ਆਹ ਦੇਖੋ ਸਰ।
ਆਹ ਦੇਖੋ, ਭੱਲਾ ਸੀਮੈਂਟ ਉੱਤੇ ਹੈ ਨਾ, ਇਹਦਾ ਨੰਬਰ ਵੀ ਲਿਖਿਆ ਹੋਇਆ।
ਆਹ ਫੋਨ ਨੰਬਰ ਮੈਂਸ਼ਨ ਆ। ਹੋਰ ਦਿਓ ਫੋਟੋ।
ਤਾਂ ਲਿਆਓ ਇੱਕ ਜਣਾ।
ਆਹ ਦੇਖੋ, ਇੱਥੇ ਇੱਟਾਂ ਸਿੱਟੀਆਂ ਗਈਆਂ ਸੀ, ਆਹ ਤਰੀਕ ਵੀ ਮੈਂਸ਼ਨ ਹੈ।
ਪਹਿਲੇ ਕੀਤਾ ਸੀਗਾ, ਕੋਈ ਨਾ ਹੋਵੇ ਜਦੋਂ
ਠੀਕ ਹੈ। ਤੇ ਆ ਪੁਲਿਸ ਵਾਲਿਆਂ ਨੇ ਸਾਨੂੰ ਇਹ ਕਿਹਾ ਕਿ ਇੱਥੇ ਤਾਂ ਕੋਈ ਨੰਬਰ ਮੈਂਸ਼ਨ ਨਹੀਂ ਸੀ, ਅਸੀਂ ਤਾਂ ਕਰਕੇ ਇੱਟਾਂ ਚੱਕ ਕੇ ਲੈ ਗਏ। ਇਹਨਾਂ ਦਾ ਇਹ ਕਹਿਣਾ।
ਜੀ, ਅੱਜ ਜ਼ਮੀਨੀ ਵਿਵਾਦ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ ਤੇ ਪੁਲਿਸ ਨੇ ਵੀ ਇੱਥੇ ਕਾਫੀ ਦੋ ਤਿੰਨ ਜਣੇ ਅਰੈਸਟ ਕੀਤੇ। ਕੀ ਪੂਰਾ ਮਾਮਲਾ ਹੈ?
ਦੇਖੋ ਜੀ, ਮੇਰੇ ਨੋਨ ਹੈਗੇ ਨੇ ਜੀ, ਉਹਨਾਂ ਦੀ ਜਗ੍ਹਾ ਹੈਗੀ, ਉਹ ਹੈਗੇ NRI।
ਠੀਕ ਹੈ, ਇਹ ਅਮਰੀਕਾ ਰਹਿੰਦੇ ਨੇ, ਠੀਕ ਹੈ। ਉਹਨਾਂ ਨੇ ਮੈਨੂੰ ਕੇਅਰ ਟੇਕਰ ਇੱਥੇ ਰੱਖਿਆ ਵੀ ਮੈਂ ਕੇਅਰ ਕਰਨੀ ਇਹਨਾਂ ਦੀ।
ਅੱਛਾ ਜੀ।
ਹੁਣ ਇਹ ਦੂਜੀ ਪਾਰਟੀ ਨੂੰ ਪਤਾ ਲੱਗ ਗਿਆ ਵੀ ਇਹ NRI ਦੀ ਜਗ੍ਹਾ ਹੈਗੀ, ਦਬਾ ਲਓ, ਜੋ ਕਿ ਕੰਮ ਹੁੰਦੇ ਨੇ ਇਹਨਾਂ ਦੇ। ਇਹੀ ਚੀਜ਼ ਸੀ ਬਸ।
ਕਿੰਨੀ ਦੇਰ ਤੋਂ ਪੰਗਾ ਚੱਲ ਰਿਹਾ ਸੀ?
ਇਹ ਪੰਗਾ ਤੇ ਜਗ੍ਹਾ ਤਾਂ ਅਸੀਂ ਬਹੁਤ ਦੇਰ ਦੀ ਪਹਿਲੇ ਲਈ ਹੋਈ ਹੈ, ਤਾਂ ਹੁਣ ਕੰਸਟਰਕਸ਼ਨ ਸ਼ੁਰੂ ਕੀਤੀ ਹੈ ਤੇ ਇਹ ਵਿੱਚੋਂ ਆ ਗਏ ਨੇ ਜੀ।
ਤੁਸੀਂ ਕਦੋਂ ਤੁਹਾਡੇ ਕੋਲੇ ਜਿਹੜੀ ਹੈ ਜਗ੍ਹਾ ਇਹ ਕਦੋਂ ਲਈ ਸੀ? ਕਿੰਨੀ ਕੁ ਦੇਰ ਹੋ ਗਈ ਤੁਹਾਡੇ ਕੋਲੇ ਜਿਨ੍ਹਾਂ ਨੇ ਤੁਹਾਨੂੰ ਮਤਲਬ ਇੱਥੇ ਕੇਅਰ ਟੇਕਰ ਰੱਖਿਆ ਹੈ? ਕਿੰਨੇ ਕੁ ਸਾਲ ਪਹਿਲੇ ਦੀ ਉਹਨਾਂ ਕੋਲ ਹੈਗੀ ਰਜਿਸਟਰੀ?
ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਿਆ ਜੀ ਸਾਲ ਕੁ ਹੋ ਗਿਆ ਰਜਿਸਟਰੀ ਹੋਏ ਨੂੰ।
ਤੇ ਉਹ ਜਿਹੜੀ ਦੂਸਰੀ ਪਾਰਟੀ ਜਿਨ੍ਹਾਂ ਨੇ ਇੱਥੇ ਹੰਗਾਮਾ ਕੀਤਾ, ਉਹ ਆ ਕੇ ਦੋਸ਼ ਲਾ ਰਹੇ ਸੀ ਕਿ ਉਹਨਾਂ ਕੋਲ 1972 ਤੋਂ ਮਤਲਬ ਇਹ ਥਾਂ ਦੀ ਰਜਿਸਟਰੀ ਹੈਗੀ ਹੈ।
ਐਕਚੁਅਲੀ ਕੀ ਜਿਹੜੀ ਉਹਨਾਂ ਕੋਲ ਰਜਿਸਟਰੀ ਹੈਗੀ ਨਾ, ਉਹ ਹੈਗੀ ਪੀਰੂ ਬੰਦੇ ਦੀ। ਇਹ ਜਗ੍ਹਾ ਬਣਦੀ ਮਾਲ ਬਗਾਤ 'ਚ, ਠੀਕ ਹੈ। ਉਹ ਪੀਰੂ ਬੰਦੇ ਏਰੀਆ ਪੈਂਦਾ ਲਾਈਨੋਂ ਪਾਰ, ਉਹਦੇ ਕਾਰਨ ਉਹਨਾਂ ਨੂੰ ਕਨਫਿਊਜ਼ਨ ਹੈ, ਕਿਉਂਕਿ ਉਹਨਾਂ ਨੇ ਦੋ ਚਾਰ ਦਿਨ ਪਹਿਲਾਂ ਨਾਲ ਹੀ ਧੱਕਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਕੋਰਟ 'ਚ ਉੱਥੋਂ ਹੀ ਜੁੱਤੀਆਂ ਖਾ ਕੇ ਹਾਰ ਹਾਰ ਕੇ ਆਏ ਹੋਏ ਨੇ।
ਨਹੀਂ, ਇਹਦੇ ਵਿੱਚ ਜਿਹੜਾ ਉਹਨਾਂ ਤੇ ਕੋਈ ਪਰਚਾ ਵੀ ਦਰਜ ਹੋਇਆ, ਉਹ ਇਸੇ ਜ਼ਮੀਨ ਤੇ ਕਬਜ਼ੇ ਦਾ ਹੈ, ਕੁਝ ਹੋਰ ਕੋਈ ਪਰਚਾ ਕਬਜ਼ੇ ਦਾ?
NRI ਜਗ੍ਹਾ ਤੇ ਕਬਜ਼ਾ ਕਰਨਗੇ ਤਾਂ ਕੁਛ ਨਾ ਕੁਛ ਤਾਂ ਹੋਏਗਾ।
ਨਹੀਂ, ਜਿਹੜਾ ਪਰਚਾ ਦਰਜ ਹੋਇਆ ਹੋਇਆ ਹੈ, ਮਤਲਬ ਉਹ ਪਹਿਲੇ ਵੀ ਇਸੇ ਜ਼ਮੀਨ ਤੇ ਕਬਜ਼ੇ ਦਾ ਉਹਨਾਂ ਦਾ?
ਹਾਂਜੀ।
ਪਰ ਉਹ ਕਬਜ਼ੇ ਦਾ ਪਰਚਾ ਉਹਨਾਂ ਦਾ ਦਰਜ ਹੈ, ਫਿਰ ਵੀ ਆਪਣੇ ਆਪ ਨੂੰ ਮਾਲਕ ਦੱਸ ਰਿਹਾ।
ਕੋਰਟ ਚ ਆਉਣ ਜੀ, ਕਾਗਜ਼ ਸਾਡੇ ਕਾਗਜ਼ ਉਹਨਾਂ ਕੋਲ, ਕਾਗਜ਼ ਸਾਡੇ ਕੋਲ ਵੀ ਨੇ।
ਉਹ ਕਹਿੰਦਾ ਤੁਹਾਡੇ ਵਾਲੇ ਬੰਦਿਆਂ ਕੋਲ ਰਜਿਸਟਰੀ ਜਾਲੀ ਹੈ ਜੀ।
ਇਦਾਂ ਅਸੀਂ ਕਹਿ ਦਾਂਗੇ ਜਾਲੀ ਉਹਨਾਂ ਕੋਲ ਜੀ।
ਉਹ ਕਹਿੰਦਾ 1972 ਦੀ ਹੈ।
ਇਹ ਤਾਂ ਕੋਰਟ ਕਰੇਗਾ ਨਾ ਜਾ ਕੇ, ਕੋਰਟ ਫੈਸਲਾ ਕਰੇਗਾ ਨਾ।
ਤੁਹਾਡੇ ਕੋਲ ਡਾਕੂਮੈਂਟ ਹੈਗੇ?
ਹੈਗੇ, ਸਭ ਕੁਝ ਹੈਗੇ ਨੇ ਜੀ।
ਜਦੋਂ ਇਹ ਉਹ ਕਹਿ ਰਹੇ ਆ ਕਿ ਸਾਡੇ ਕੋਲ 1972 ਦੀ ਰਜਿਸਟਰੀ ਹੈ, ਤੁਹਾਡੇ ਕੋਲੇ ਤੁਸੀਂ ਕਹਿ ਰਹੇ ਹੋ ਸਾਡੀ ਫਿਰ ਰਜਿਸਟਰੀ ਹੈ, ਉਹਨਾਂ ਤੇ ਜਿਹੜਾ ਪਰਚਾ ਹੋਇਆ ਹੈ,
ਰਜਿਸਟਰੀ ਜਿਹੜੇ ਸਾਡੇ ਕੋਲ ਰਜਿਸਟਰੀਆਂ ਪੁਰਾਣੀਆਂ ਪਈਆਂ, ਉਹ ਵੀ 1972 ਦੀਆਂ ਹੀ ਪਈਆਂ ਹੋਈਆਂ ਨੇ ਜੀ।
ਜੀ, ਮੈਂ ਇਹ ਰੀਜੀ ਇਹ ਪੁੱਛਣਾ ਚਾਹ ਰਿਹਾ ਸੀ, ਜਿਹੜਾ ਪਰਚਾ ਦਰਜ ਹੋਇਆ ਉਹਨੇ ਇਸੇ ਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਹੀ ਹੋਇਆ ਨਾ ਪਰਚਾ ਦਰਜ?
ਬਿਲਕੁਲ ਜੀ।
ਪਰ ਉਹ ਪਰਚਾ ਦਰਜ ਹੋਣ ਤੋਂ ਬਾਅਦ ਵੀ ਇੱਥੇ ਪਹੁੰਚੇ ਹੋਏ ਨੇ ਦੁਬਾਰਾ ਇਹ ਆਪਣਾ ਕਰਨ ਲਈ ਉਹਨਾਂ ਨੇ ਆਪਣੇ
ਧੱਕਾ, ਪਤਾ ਹੈ NRI party ਇੱਥੇ ਹੈ ਨਹੀਂ ਗੀ, ਧੱਕਾ ਕਰ ਲਓ।
ਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਇਹ ਮਾਲ ਵਿਕਾਸ ਤੇ ਪੀਰੂ ਬੰਦੇ ਦਾ ਜਿਹੜਾ ਹੈਗਾ ਮਾਮਲਾ ਹੈ, ਬਟ ਜੇ ਉਹਨਾਂ ਕੋਲ ਰਜਿਸਟਰੀ ਜਿਹੜੀ ਹੈਗੀ ਹੈ ਮਾਲ ਵਿਕਾਸ ਦੀ ਹੈ, ਪੀਰੂ ਬੰਦੇ ਦੀ, ਕਿਸੇ ਨੂੰ ਦਿਖਾਏ ਉਹਨਾਂ ਨੇ ਕਾਗਜ਼ ਕਿਸੇ ਨੂੰ?
ਉਹਨੇ ਦਿਖਾਉਂਦੇ ਨਹੀਂ ਕਾਗਜ਼, ਸ਼ੋਅ ਹੀ ਨਹੀਂ ਕਰਦੇ ਉਹ ਆਪਣੇ।
ਅੱਛਾ, ਕਾਗਜ਼ ਸ਼ੋਅ ਨਹੀਂ ਕਰਦੇ।
ਕਹਿੰਦੇ ਪ੍ਰਸ਼ਾਸਨ ਨੂੰ ਬੜੀ ਵਾਰੀ ਦਿਖਾ
ਪੁਲਿਸ ਨੇ ਘੱਟੋ ਘੱਟ ਤਿੰਨ ਵਾਰੀ ਉਹਨਾਂ ਨੂੰ ਬੁਲਾਇਆ ਵੇ ਕਾਗਜ਼ ਲੈ ਕੇ ਆਓ, ਬਟ ਤਿੰਨ ਵਾਰੀ ਉਹ ਨਹੀਂ ਗਏ ਉਹ।
ਤੁਸੀਂ ਆਪਣੇ ਸਾਰੇ ਡਾਕੂਮੈਂਟ ਸਬਮਿਟ ਕਰਾਏ ਹੋਏ ਪੁਲਿਸ ਓਕੇ, ਤੇ ਅੱਜ ਕੀ ਹੋਇਆ ਸੀ ਮੇਨ, ਅੱਜ ਹੰਗਾਮਾ ਕਿਉਂ ਹੋਇਆ?
ਸਭ ਕਰਾਏ ਹੋਏ ਨੇ ਜੀ। ਬਸ ਅੱਜ ਉਹੀ ਦੇਖਿਆ ਵੀ ਕੋਈ ਹੈ ਨਹੀਂਗਾ ਕਰਨ ਵਾਲਾ, ਕੋਈ ਹੈ ਨਹੀਂ ਪਿੱਛੇ ਕੋਈ ਦੇਖਣ ਵਾਲਾ।
ਮਤਲਬ ਉਰੇ ਕਹਿੰਦੇ ਅਸੀਂ ਇੱਟਾਂ ਕਿਸੇ ਨੂੰ ਕਿਰਾਏ ਤੇ ਦਿੱਤਾ ਹੋਇਆ ਸੀਗਾ, ਇੱਟਾਂ ਪਾਈਆਂ ਸੀਗੀਆਂ।
ਉਹ ਜਗ੍ਹਾ ਸਾਡੀ ਜਗ੍ਹਾ ਤੇ ਆ ਕੇ ਕੋਈ ਚੀਜ਼ ਨਜਾਇਜ਼ ਰੱਖੇਗਾ।
ਤੇ ਕੈਮਰਾ ਵੀ ਲਵਾਇਆ ਹੋਇਆ ਉੱਪਰ ਇੱਕ ਉਹ।
ਤੇ ਕੈਮਰਾ ਅਸੀਂ ਆਪਣੀ ਜਗ੍ਹਾ ਦੀ ਸੇਫਟੀ ਲਈ ਰਖਾਣਾ ਰਖਾਣਾ ਜੀ।
ਅੱਛਾ, ਮਤਲਬ ਅੱਜ ਜਿਹੜੀ ਆ ਉਹ ਖੱਡਾ ਕੀਤਾ ਗਿਆ ਸੀ ਤੁਹਾਡੇ ਵੱਲੋਂ ਉਰੇ?
ਬਿਲਕੁਲ ਜੀ, ਨੀਆਂ ਭਰਨੀਆਂ, ਕੰਮ ਕੰਸਟਰਕਸ਼ਨ ਕੰਮ ਕਰਨਾ ਨਹੀਂ ਆਪਾਂ।
ਭਾਜੀ, ਕੀ ਮਾਮਲਾ ਹੋਇਆ ਜੀ ਇਸ ਜਗ੍ਹਾ ਨੂੰ ਲੈ ਕੇ, ਕੀ ਕਹਿਣਾ?
ਮਾਮਲਾ ਜੀ ਮੈਨੂੰ ਵੀ ਫੋਨ
ਭਾਜੀ, ਇੱਕ ਮਿੰਟ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਵਾਰਡ ਨੰਬਰ 91 ਖੜੇ ਆ, ਮੇਰਾ ਨਾਮ ਤੇਜਿੰਦਰ ਸਿੰਘ ਰਾਜਾ, ਮੈਂ ਮੌਜੂਦਾ ਕੌਂਸਲਰ ਇੱਥੇ ਦਾ।
ਅੱਛਾ, ਕਿਹੜੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਤੋਂ। ਤੇ ਮੈਨੂੰ ਜਦੋਂ ਫੋਨ ਆਇਆ ਕਿ ਇੱਥੇ ਜੀ ਰੋਲਾ ਪੈ ਗਿਆ, ਪੁਲਿਸ ਆਈ ਹੈ, ਮੈਂ ਮੌਕੇ ਤੇ ਪਹੁੰਚਿਆ ਤੇ ਦੋ ਪਾਰਟੀਆਂ ਕਹਿ ਰਹੀਆਂ ਜੀ ਜਗ੍ਹਾ ਮੇਰੀ ਹੈ, ਇੱਕ ਦੂਸਰੀ ਪਾਰਟੀ ਕਹਿ ਧਿਰ ਕਹਿ ਰਹੀ ਹੈ ਜਗ੍ਹਾ ਮੇਰੀ ਹੈ।
ਹਾਂ, ਭਾਜੀ, ਮਾਮਲਾ ਕੀ ਹੋਇਆ?
ਮਗਰ ਵਿੱਚੋਂ ਇਸ਼ੂ ਖੜਾ ਹੋਇਆ ਮਾਲ ਬਗਾ ਤੇ ਪੀਰੂ ਬੰਦੇ ਦਾ। ਜਿਹੜਾ ਮੇਰਾ ਏਰੀਆ ਉਹ ਮਾਲ ਬਗਾਤ ਪੈਂਦਾ ਵਾ ਤੇ ਨਾਲੇ ਦਾ ਉਸ ਪਰ ਮੇਰਾ ਜਿਹੜਾ ਏਰੀਆ ਉਹ ਪੀਰੂ ਬੰਦਾ ਪਿਆ। ਜਿਹੜੀ ਪਾਰਟੀ ਕੋਲ ਮਾਲ ਬਗਾ ਦੀ ਰਜਿਸਟਰੀ ਹੈ, ਉਹ ਮਾਲਕ ਹੈ। ਹੁਣ ਇਹ ਨਹੀਂ ਪਤਾ ਦੋਨੋਂ ਧਿਰਾਂ 'ਚ ਕਿਹਦੇ ਕੋਲ ਮਾਲ ਵਿਕਾਸ ਦੀ ਹੈ। ਜੇ ਕਿਸੇ ਕੋਲ ਪੀਰੂ ਬੰਦੇ ਦੀ ਹੈ, ਪੀਰੂ ਬੰਦਾ ਇੱਥੇ ਪੈਂਦਾ ਨਹੀਂ, ਪੀਰੂ ਬੰਦਾ ਨਾਲੇ ਪਰ ਪੈਂਦਾ ਜੀ, ਰਜਿਸਟਰੀ ਉੱਥੇ ਦੀ ਹੈ।
ਜਿਹੜਾ ਪੁਲਿਸ ਵੱਲੋਂ ਧੱਕਾ ਕੀਤਾ ਗਿਆ
ਜੀ, ਮੈਂ ਜਦੋਂ ਮੌਕੇ ਤੇ ਪਹੁੰਚਿਆ ਉਦੋਂ ਤਾਂ ਪੁਲਿਸ ਜਾ ਚੁੱਕੀ ਸੀ।
ਰਜਿਸਟਰੀ ਹੈਗੀ ਤੇ ਜ਼ਮੀਨੀ ਵਿਵਾਦ ਹੈ ਕਿਹਦਾ?
ਮੈਂ ਕਹਿੰਦਾ ਜੀ ਦੋਨੋਂ ਪਾਰਟੀਆਂ, ਜਿਹਦੇ ਕੋਲ ਮਾਲ ਵਿਕਾਸ ਦੀ ਰਜਿਸਟਰੀ ਹੈ ਉਹ ਮਾਲਕ ਹੈ, ਕਿਉਂਕਿ ਆਪਾਂ ਜਿੱਥੇ ਖੜੇ ਹਾਂ ਮਾਲ ਵਿਕਾਸ ਪੈਂਦੇ ਆ, ਪੀਰੂ ਬੰਦਾ ਨਾਲ ਹੀ ਉਸ ਪਾਰ ਹੈ।
ਅੱਛਾ ਭਾਜੀ, ਰਜਿਸਟਰੀ ਉਹਨਾਂ ਕੋਲ ਵੀ ਹੈਗੀ ਤੇ ਦੂਜੀ ਪਾਰਟੀ ਕੋਲ?
ਭਾਜੀ, ਮੈਂ ਉਹੀ ਤੇ ਕਹਿ ਰਿਹਾ, ਮੈਂ ਦੋਨੋਂ ਡਾਕੂਮੈਂਟ ਨਹੀਂ ਦੇਖੇ, ਮੈਨੂੰ ਨਹੀਂ ਪਤਾ ਕਿਹੜਾ ਮਾਲਕ ਹੈ, ਕਿਹੜਾ ਮਾਲਕ ਨਹੀਂ ਹੈਗਾ। ਮੈਂ ਤੇ ਮੌਕੇ ਤੇ ਬੁਲਾਇਆ, ਰੋਲਾ ਪੈ ਰਿਹਾ, ਮੈਂ ਐਜ਼ ਏ ਕੌਂਸਲ ਇੱਥੇ ਮੈਨੂੰ ਪਹੁੰਚਣਾ ਪੈਣਾ।
ਕੌਂਸਲ ਤੁਸੀਂ ਇੱਥੇ ਖੜੇ ਸੀਗੇ, ਦੇਖਿਆ ਤੇ ਕਿਹਦਾ ਪੁਲਿਸ ਨੇ?
ਨਹੀਂ, ਜਦੋਂ ਮੈਂ ਪਹੁੰਚਿਆ ਪੁਲਿਸ ਜਾ ਚੁੱਕੀ ਸੀ ਭਾਜੀ।
ਹਾਂਜੀ?
ਜਦੋਂ ਮੈਂ ਪਹੁੰਚਿਆ ਪੁਲਿਸ ਜਾ ਚੁੱਕੀ ਸੀ।
ਅੱਛਾ।
ਟੈਨਸ਼ਨ ਹੈ ਜਾਂ ਤਾਂ ਉਹਨੇ ਨੰਬਰ ਨਹੀਂ ਮਿਲਿਆ। ਉੱਥੇ ਥਾਣੇ ਇਹ ਕਿਹਾ ਗਿਆ ਜੀ ਕਿ ਇਹਨਾਂ ਦਾ ਨੰਬਰ ਸਾਨੂੰ ਦਿਖਿਆ ਨੰਬਰ ਉੱਥੇ ਤੁਹਾਨੂੰ ਫੋਟੋ ਦਿਖਾ ਦਿੰਦਾ ਜੀ, ਫੋਟੋ ਦੇ ਉੱਤੇ ਉਹਨਾਂ ਦਾ ਨੰਬਰ ਵੀ ਮੈਂਸ਼ਨ ਆ ਪੂਰਾ।
ਹੈ ਹੀ ਨਹੀਂ।
ਉੱਥੇ ਥਾਣੇ ਲੈ ਗਏ ਜੀ, ਪਿੱਛੇ ਕਬਜ਼ਾ ਪੱਟਣ ਕਰਕੇ ਦੇਖੋ ਜੀ, ਅਗਲੇ ਦਿਨ ਆ ਕੱਟ ਗਿਆ।
ਵੀ ਥਾਣੇ ਲੈ ਗਏ।
ਇੱਟਾਂ ਥਾਣੇ ਲੈ ਗਿਆ।
ਇੱਟਾਂ ਲੈ ਕੇ ਜਾ ਸਕਦੇ ਆ ਪੁਲਿਸ
ਉਹ ਦੇਖੋ ਜੀ, ਥਾਣੇ ਲੈ ਗਿਆ ਤੇ ਨਾਲੇ ਤੋਂ ਬੋਰਡ ਵੀ ਲੈ ਗਏ ਜੀ। ਨਾ ਉਹਨੂੰ ਕਿਰਾਏਦਾਰ ਨੂੰ ਇਤਲਾਹ ਕੀਤਾ ਗਿਆ ਜੀ, ਨਾ ਕੁਝ ਕੀਤਾ ਗਿਆ ਜੀ।
ਤੁਹਾਡੇ ਤੇ ਪਰਚਾ ਕਿਉਂ ਰਜਿਸਟਰ ਕੀਤਾ ਗਿਆ?
ਕੀ ਜੀ ਤੁਸੀਂ ਜੀ ਇੱਥੇ ਇੱਟਾਂ ਕਿਰਾਏ ਤੇ ਦੇਤੀਆਂ ਜੀ, ਇਹ ਕੀ ਸੈਂਸ ਬਣੀ ਜੀ ਕਿਰਾਏ ਤੇ ਦੇਤੀਆਂ?
ਤੁਹਾਡੇ ਨਾਮ ਹੈ?
ਸਾਡੇ ਨਾਮ ਤੇ ਹੈ ਸਰ।
ਤੁਸੀਂ ਆ ਕਿਸੇ ਨੂੰ ਵੀ ਦੇ ਸਕਦੇ ਹੋ?
ਸਰ, ਦੇ ਸਕਦਾ, ਮੇਰੇ ਕੋਲ ਕਿਰਾਇਆਨਾਮਾ ਹੈਗਾ, ਮੇਰੇ ਕੋਲ ਸਾਰਾ ਕਿਰਾਇਆਨਾਮਾ ਹੈ, ਪਹਿਲੇ ਵੀ ਦਿੱਤਾ।
ਪਰਚਾ ਕਿਹਨਾਂ ਵੱਲੋਂ ਕਰਾਇਆ ਗਿਆ ਤੁਹਾਡੇ?
ਇਹ ਸਰ ਪਵਨੀਤ ਸਿੰਘ ਦੇ ਨਾਮ ਤੋਂ।
ਉਹ ਕਿਉਂ ਉਹਨਾਂ ਵੱਲੋਂ?
ਉਹਨਾਂ ਨੇ ਇਹ ਕਿਹਾ ਜੀ ਮੈਂ ਪਾਵਰ ਅਟਾਰਨੀ ਹੋਲਡਰ ਹਾਂ ਜੀ, ਉੱਤੋਂ ਦੀ ਅਰਵਿੰਦਪੁਰੀ ਦੇ ਨਾਮ ਤੋਂ ਪਾਵਰ ਅਟਾਰਨੀ ਹੋਲਡਰ ਹਾਂ ਜੀ, ਮੈਂ ਇੱਥੇ ਕਰਨ ਆਇਆ ਜੀ। ਅਸੀਂ ਫਿਰ ਰਿਪੋਰਟ ਕੀਤੀ ਜੀ, ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ।
ਸ਼ਰੇਆਮ ਜਾਲੀ ਰਜਿਸਟਰੀ
ਸਰੇਆਮ ਸਰ ਜਾਲੀ ਰਜਿਸਟਰੀ ਕਰਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਤੁਸੀਂ ਇਹਨਾਂ ਦੇ ਕੈਮਰੇ ਤੇ ਉਹ ਦੇਖੋ ਜੀ, ਉੱਤੇ ਕੈਮਰਾ, ਇਹ ਕਿਸ ਮਕਸਦ ਤੇ ਇਹਨਾਂ ਨੇ ਕੈਮਰਾ ਲਾਇਆ ਜੀ? ਉੱਤੇ ਦੇਖੋ, ਉਹਨਾਂ ਦਾ ਕੈਮਰਾ ਹੈ ਨਾ, ਅੱਗੇ ਦੁਕਾਨ ਤੇ ਉਹਨਾਂ ਦਾ ਭਾਂਜਾ ਹੈਗਾ, ਉਹਨਾਂ ਦੀ ਕਸਟਡੀ 'ਚ ਉਹਦਾ ਡੀਵੀਆਰ ਪਿਆ ਜੀ। ਤੁਸੀਂ ਕਢਾ ਕੇ ਵੀ ਦੇਖ ਸਕਦੇ ਹੋ ਕਿ ਉਹਨਾਂ ਨੇ ਉਹ ਸਾਰਾ ਕਢਾ ਕੇ ਦੇਖ ਸਕਦੇ ਹੋ ਉਹਨਾਂ ਦੇ ਵਿੱਚ।
ਸਰ, ਲੁਧਿਆਣਾ ਦੇ ਵਿੱਚ ਪਹਿਲਾਂ ਤਾਂ ਇਹ ਕਹਿਣਾ ਚਾਹਾਂਗੇ, ਲੁਧਿਆਣਾ ਦੇ ਵਿੱਚ ਲੈਂਡ ਮਾਫੀਆ ਦਾ ਪੂਰੀ ਚਰਮ ਸੀਮਾ ਤੇ ਆ, ਪੂਰੀ ਚਰਮ ਸੀਮਾ ਤੇ ਆ। ਕਿਸੇ ਦੀ ਵੀ ਜ਼ਮੀਨ ਤੇ ਕਬਜ਼ਾ ਕਰਨ ਤੋਂ ਉਹਨਾਂ ਨੂੰ ਪਤਾ ਹੈ ਕਿ ਪੁਲਿਸ ਮਿਲੀ ਹੋਈ ਹੈ ਨਾਲ, ਥਾਣਾ ਮਿਲਿਆ ਹੋਇਆ ਨਾਲ, ਥਾਣਾ ਮਿਲ ਕੇ ਕੰਮ ਕਰਾ ਰਿਹਾ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਡੇ ਤੇ ਪਰਚਾ ਕਟਾਤਾ ਆ। ਤੇ ਅਸੀਂ ਇਹ ਸੀਪੀ ਸਾਹਿਬ ਨੂੰ, ਅਸੀਂ ਪੁਲਿਸ ਇੰਚਾਰਜ ਨੂੰ ਇਹ ਮੰਗ ਕਰਦੇ ਆ, ਪੂਰੀ ਮੰਗ ਕਰਦੇ ਆ ਕਿ ਜਿਹੜੇ ਥਾਣੇ ਨੇ ਉਹਨਾਂ ਦੇ ਉੱਤੇ ਤੁਸੀਂ ਪੂਰੀ ਤਰ੍ਹਾਂ ਨਾਲ ਆਪਣੀ ਨੱਥ ਪਾਓ ਉਹਨਾਂ ਤੇ ਕਿ ਪੈਸਾ ਲੈ ਕੇ ਕੋਈ ਕੰਮ ਨਾ ਕਰਨ, ਕਿਉਂਕਿ ਉਹਨਾਂ ਦੇ ਸ਼ਰੇਆਮ ਸਾਡੇ ਨੂੰ ਉੱਥੇ ਜਾ ਕੇ ਧਮਕੀਆਂ ਦਿੱਤੀਆਂ, ਉੱਥੇ ਥ੍ਰੈਟ ਕੀਤਾ ਸਾਨੂੰ ਦੂਜੀ ਪਾਰਟੀ ਨੇ ਉਹਨਾਂ ਦੇ ਸਾਹਮਣੇ, ਤੇ ਪੁਲਿਸ ਵਾਲੇ ਕਹਿ ਰਹੇ ਕਿ ਅਸੀਂ ਤੁਹਾਡੇ ਤੇ ਪਰਚਾ ਕਰ ਦੇਣਾ ਆ। ਇੱਥੇ ਵੀ ਸਾਡੇ ਨਾਲ ਬਦਤਮੀਜ਼ੀ ਨਾਲ ਬੋਲੀ ਆ ਪੁਲਿਸ।
ਤੁਹਾਡੇ ਤੇ ਕਾਰਵਾਈ ਹੋਈ ਵੀ ਹੈ?
ਕਾਰਵਾਈ ਹੋਈ ਹੈ ਜੀ, ਮੇਰੀ ਵਾਈਫ ਤੇ ਪਰਚਾ ਹੋਇਆ ਆ।
ਕਿਸ ਗੱਲ ਦਾ ਪਰਚਾ?
ਪਰਚਾ ਹੋਇਆ ਜੀ, ਆਪਣੀ ਜ਼ਮੀਨ ਤੇ ਸਾਡੇ ਅਸੀਂ ਸਮਾਨ, ਅਸੀਂ ਕੰਸਟਰਕਸ਼ਨ ਕਰ ਰਹੇ ਹਾਂ, ਅਸੀਂ ਉਹਨੂੰ ਕਿਰਾਏ ਤੇ ਦਿੱਤਾ ਆ। ਸਾਡੀ ਜ਼ਮੀਨ ਦਾ ਸਾਡੇ ਤੇ ਕਬਜ਼ਾ ਕਰਨ ਦਾ, ਸਾਡੀ ਜ਼ਮੀਨ ਤੇ ਸਾਡਾ ਹੀ ਕਬਜ਼ਾ ਕਰਨ ਦਾ।
ਅੱਜ ਕੀ
ਅੱਜ ਮੈਟਰ ਆ ਜੀ, ਜੇਸੀਬੀ ਬੁਲਾ ਲਈ ਇਹਨਾਂ ਨੇ ਰਾਤੋਂ ਰਾਤ। ਅੱਧੀ ਰਾਤ ਨੂੰ ਕੰਮ ਕਰਾਉਣ ਦਾ ਕੀ ਮਤਲਬ ਆ? ਅੱਧੀ ਰਾਤ ਨੂੰ ਕੌਣ ਜੇਸੀਬੀ ਬੁਲਾਉਂਦਾ ਆ? ਕੰਮ ਕਰਨਾ ਸ਼ਰੇਆਮ ਕਰੋ। ਆ ਰਾਤ ਨੂੰ ਜੇਸੀਬੀ ਨੇ ਲੱਗੇ, ਅਸੀਂ ਜਦੋਂ ਸਵੇਰੇ ਆਪਣੀ ਜਗ੍ਹਾ ਤੇ ਨਿਗਾਹ ਮਾਰਨ ਆਏ ਤੇ ਇੱਥੇ ਪੱਟਿਆ ਪਿਆ ਆ। ਅਸੀਂ ਜੇਸੀਬੀ ਨੂੰ ਕਹਿ ਰਹੇ ਹਾਂ ਕਿ ਜ਼ਮੀਨ ਭਰ ਦੇਵੇ, ਉਹ ਪੁਲਿਸ ਵਾਲੇ ਕਹਿ ਰਹੇ ਆ ਕਿ ਤੂੰ ਜਦ ਤੱਕ ਨਹੀਂ ਭਰਨੀ, ਜਦ ਤੱਕ ਸਾਡਾ ਹੁਕਮ ਨਹੀਂ ਆਂਦਾ ਉਧਰੋਂ ਦੀ। ਪੁਲਿਸ ਮਿਲੀ ਹੋਈ ਆ, ਸ਼ਰੇਆਮ ਕੰਮ ਚੱਲ ਰਿਹਾ ਇੱਥੇ।
ਅਸੀਂ ਇਸ ਚੀਜ਼ ਵਾਸਤੇ ਅਸੀਂ ਧਰਨਾ ਵੀ ਦਵਾਂਗੇ, ਅਸੀਂ ਸੀਪੀ ਸਾਹਿਬ ਦੇ ਅੱਗੇ ਵੀ ਧਰਨਾ ਦਵਾਂਗੇ। ਅਸੀਂ ਇਹ ਕਵਾਂਗੇ ਉਹਨਾਂ ਨੂੰ ਕਿ ਜਿਹੜਾ ਮਾਫੀਆ ਹੈਗਾ, ਉਹਨਾਂ ਨੂੰ ਅੱਛੀ ਤਰ੍ਹਾਂ ਨੱਥ ਪਾ ਲਓ, ਨਹੀਂ ਤਾਂ ਇਹਦੇ ਪਰਿਣਾਮ ਜਿਹੜੇ ਸਮਾਜ ਵਾਸਤੇ ਬਹੁਤ ਬੁਰੇ ਨਿਕਲਣਗੇ। ਸੀਐਮ ਸਾਹਿਬ ਨੂੰ ਕੰਪਲੇਂਟ ਜਾ ਰਹੀ ਹੈ ਸਰ, ਹਾਂਜੀ, ਜਾ ਰਹੀ ਹੈ ਜੀ ਪੂਰੀ ਤਰ੍ਹਾਂ। ਅਸੀਂ ਅੱਗੇ ਤੱਕ ਜਾਵਾਂਗੇ। ਆਪ ਸਰਕਾਰ ਆ, ਸਾਨੂੰ ਪੂਰਾ ਭਰੋਸਾ ਹੈ।